ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਗੱਬਣ ਵੱਛੀ ਆ ਜਰਸੀ ਟੌਪ ਬਰੀਡ ਤੇ ਦੋ ਮੰਨ ਕੇ ਚੱਲੋ ਹੀਫਰ ਵਹਿੜਾਂ ਨੇ। ਇੱਕ ਬਾਈ ਕੋਲੇ ਵਹਿੜ ਆ ਤੋਕੜ ਆ, ਥੋੜੇ ਕੁ ਦਿਨ ਹੋ ਗਏ ਬਾਈ ਕਹਿੰਦਾ ਸੀਮਨ ਲੱਗੇ ਨੂੰ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਬਾਈ ਜੀ, ਠੀਕ ਠਾਕ।
ਨਾਮ ਤੇ ਐਡਰੈਸ ਬੋਲ।
ਨਾਮ ਬਲਵੀਰ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਸਹਿਣਾ ਭਦੌੜ ਆਪਣਾ, ਭਾਈ ਰੂਪਾ, ਤਪਾ, ਢਵਾਲੀ।
ਠੀਕ ਆ ਬਾਈ।
ਵੱਡੇ ਮੋੜ ਰਾਈਆ ਪਿੰਡ, ਇਹ ਵੀ ਆਪਣੇ ਨੇੜੇ ਨੇੜੇ ਹੀ ਆ।
ਮੋਬਾਈਲ ਨੰਬਰ ਬੋਲ।
84 274 ਜੀ 03945।
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ, ਕਿੰਨੀ ਕੁ ਉਮਰ ਹੈ ਜੀ?
ਇਹ ਡਾਕਟਰ 11-12 ਮਹੀਨਿਆਂ ਦੀ ਹੈਗੀ।
ਓਕੇ।
ਅਗਲੇ ਨੇ ਤਾਂ 10 ਦੀ ਕਿਹਾ, ਆਪਾਂ 11-12 ਮਹੀਨਿਆਂ ਦੀ ਮੰਨ ਲੈਂਦੇ ਆ।
ਠੀਕ ਹੈ ਬਾਈ।
ਠੀਕ ਆ ਨਾ ਜੀ।
ਕਿਹੜੇ ਸੀਮਨ ਦੀ ਹੈ?
ਸੀਮਨ ਦਾ ਤਾਂ ਨਹੀਂ ਇਹਦਾ ਪਤਾ, ਜਾਣੀ ਇਹਦੀ ਮਾਂ ਸੀ ਜਿਹੜੀ, ਉਹ 40 120 ਦੀ ਦੱਸਿਆ ਸੀ, ਕਹਿੰਦਾ ਕਿ ਵੀ 32 32 ਕਿਲੋ ਦਾ ਰਿਕਾਰਡ ਸੀ।
ਓਕੇ।
ਇਹਦੇ ਸੀਮਨ ਦਾ ਨਹੀਂ ਪਤਾ ਲੱਗਿਆ ਵੀ ਕਿਹੜਾ।
ਠੀਕ ਆ ਬਾਈ। ਕੱਦ ਚੰਗਾ ਨਾ?
ਕੱਦ ਪੂਰਾ ਚੰਗਾ।
ਕੱਦ ਚੰਗਾ, ਪਲੀ ਵੀ ਆ, ਪੁੜਾ ਪੜਾ ਬਹੁਤ ਚੰਗਾ, ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ।
ਪੂਰੀ ਐਨ ਜਮਾ ਸਟੇਟ ਸਭ ਪੂਰੀ ਬੱਸੀ ਟੌਪ ਆ ਗਈ।
ਸਹੀ ਗੱਲ। ਬਹੁਤ ਚੰਗਾ ਬੱਚਾ ਹਨਾ। ਕਿਆ ਬਾਤ ਆ। ਝੋਲੀ ਕਿਵੇਂ ਆ?
ਝੋਲੀ ਪੂਰੀ ਵਧੀਆ ਜੀ।
ਚਾਰ ਥਣ?
ਚਾਰ ਹੀ।
ਕਿਆ ਬਾਤ ਆ।
ਥਣ ਚਾਰ ਹੀ ਹੋਣਗੇ।
ਠੀਕ ਆ ਬਾਈ, ਗਾਰੰਟੀ ਹੋਊ ਨਾ?
Guarantee, guarantee.
ਖੋਲ ਦੇ, ਕੋਈ ਨਹੀਂ, ਤੋਰ ਕੇ ਦਿਖਾ ਦੇ। ਕੱਦ ਚੰਗਾ, ਬਰੀਡ ਚੰਗੀ ਆ ਤੇ ਉਮਰ ਹਜੇ ਬਹੁਤ ਛੋਟੀ ਆ, ਉਸ ਹਿਸਾਬ ਨਾਲ ਕੱਦ ਪਲੀ ਵੀ ਜਾਨ।
ਤਾਰਾਂ ਇਹ ਡਾਕਟਰ ਕਰ ਗਈ ਦੋ ਵਾਰੀ, ਉਹ ਦੱਸਦੇ ਆ।
ਓਕੇ ਬਾਈ।
ਹਾਂ।
ਠੀਕ ਆ। ਸੇਤੂ ਹੀ ਸੀਮਨ ਲੈ ਲੈਣਾ ਕਰਮ ਵਾਲੇ ਹਾਂ, ਬਸ ਹੋਰ 2 ਮਹੀਨਿਆਂ ਤਾਈਂ ਆਰਾਮ ਨਾਲ ਸੀਮਨ ਲੈ ਲੂ ਬਾਈ।
ਹਾਂ, ਸੀਮਨ ਦੇ ਕਾਬਲ ਆ ਹੁਣ।
ਤੇ ਕੀ ਮੁੱਲ ਆ ਜਾਇਜ਼?
ਇਹਦਾ ਜਾਇਜ਼ ਜਿਹਾ ਮੁੱਲ 20,000 ਰੁਪਏ ਡਾਕਟਰ।
ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ, ਐਵੇਂ ਬਾਹਲੀ ਭਕਾਈ ਜੀ ਕਰਨ ਦਾ ਕੀ ਫਾਇਦਾ, 25 ਮੁੱਲ ਕਰੀ, 30 ਕਰੀ ਜਾਈਏ।
ਜਮਾ ਜਾਇਜ਼ ਮੁੱਲ।
ਬੱਸੀ ਕਿਸੇ ਪਾਸੋਂ ਖੁੰਝੀ ਨਹੀਂ।
ਖਿੱਚ ਕੇ ਮੁੱਲ ਰੱਖਿਆ 20,000।
ਛੋਟੇ ਕੰਨ ਦੀ ਐਨ ਜਮਾ ਬੋਦੀ ਆ ਪੂਰੀ ਟੌਪ।
ਸਹੀ ਗੱਲ ਆ ਬਾਈ।
ਇਹ ਸੰਗਲ ਸੰਗਲ ਤੇ ਗਿੱਜੀ ਵੀ ਧਲਿਆਰੇ ਦੀ ਹਲਕਤ ਮੰਨਦੀ।
ਧਲਿਆਰੇ ਦੀ ਹਲਕਤ ਮੰਨਦੀ ਆ।
ਹਾਂ।
ਸੰਗਲ ਪਾਇਆ ਵਾ ਸੀ ਇਹਦੇ।
ਸੰਗਲ ਪਾਇਆ ਵਾ ਸੀ, ਐਵੇਂ ਝੂਠ ਮਾਰੀ ਜੀ ਕਿ ਬਈ ਖੁੱਲੀ ਛੱਡੀ ਸੀ, ਐਂ ਕਰੀ, ਕੀ ਫਾਇਦਾ ਉਹਨਾਂ ਗੱਲਾਂ ਦਾ। ਜਿਹੜੀ ਚੀਜ਼ ਆ ਉਹ ਤਾਂ ਡਾਕਟਰ ਨੂੰ ਹੀ ਦਿਖ ਜਾਣੀ ਆ ਬੰਦੇ ਨੂੰ।
ਉਹੀ ਦਿਖ ਜਾਣੀ ਆ। ਬਰੀਡ ਬਹੁਤ ਆ ਯਾਰ ਬੱਚੇ ਦੀ।
ਹਾਂ, ਇਹਦਾ ਰੰਗ ਨੇ ਥੋੜੀ ਜਿਹੀ ਉਹ ਕਰਤੀ, ਕਿਤੇ ਡੱਬ ਥੋੜਾ ਜਿਹਾ ਵੱਧ ਹੁੰਦਾ ਚਿੱਟਾ। ਬੱਸੀ 30,000 ਰੁਪਏ ਦੀ ਸੀ ਡਾਕਟਰ।
ਸਹੀ ਗੱਲ ਆ ਬਾਈ।
ਥੋੜਾ ਜਿਹਾ ਰੰਗ ਕਾਲਾ ਵੱਧ ਲੈ ਗਈ।
ਕੋਈ ਚੱਕਰ ਨਹੀਂ।
ਐ ਪਿੱਠ ਪੁੜਾ ਜਮਾ ਹੋਆਗਾ।
ਬਰੀਡ
ਝੋਲੀ ਝਾਲੀ ਐ ਪੂਰੀ ਟੌਪ ਆ।
ਬਰੀਡ ਬਹੁਤ ਆ ਵੱਛੀ ਤੇ।
ਹਾਂ।
ਕਲਰ ਦਾ ਤਾਂ ਕੋਈ ਚੱਕਰ ਨਹੀਂਗਾ। ਫੇਸ ਫੂਸ ਬੜਾ ਪਿਆਰਾ।
ਹਾਂ, ਬਰੀਡ ਕੰਨੋਂ ਨਹੀਂ ਖੁੰਝੀ ਵੀ ਕਿਸੇ ਪਾਸੋਂ।
ਅੱਗੇ 2 ਨੰਬਰ ਤੇ, ਇਹਦੀ ਕੀ ਡਿਟੇਲ ਆ?
ਇਹਦੇ ਡਾਕਟਰ ਮੂੰਹੋਂ ਤਾਂ ਦੋ ਦੰਦ ਹੋ ਗਈ ਇਹ।
ਓਕੇ।
ਇੱਕ ਹਫ਼ਤਾ ਹੋ ਗਿਆ ਜਿਹਦੇ ਸੀਮਨ ਲੱਗੇ ਨੂੰ।
ਠੀਕ ਆ।
ਪੂਰਾ। ਜਮਾ ਆਪਣੇ ਖੜਿਆਂ ਤੋਂ ਲਵਾਇਆ, ਸਰਕਾਰੀ ਡਾਕਟਰ ਤੋਂ ਲਵਾਇਆਗਾ।
ਠੀਕ ਆ।
ਪੋਟਡ ਸੀਮਨ ਲੱਗਿਆ ਹੋਇਆ ਇਹਦੇ।
ਠੀਕ ਆ ਬਾਈ।
ਠੀਕ ਆ ਨਾ। ਜਿਹੜੀ ਇਹਦੀ ਮਾਂ ਸੀਗੀ, ਇਹਦੀ ਮਾਂ ਦਾ ਉਹਨਾਂ ਨੇ ਦੱਸਿਆ, ਕਹਿੰਦਾ 34-35 ਕਿਲੋ ਦੁੱਧ ਦੇਈ ਜਾਂਦੀ ਹੈ ਕਹਿੰਦੇ ਸਾਡੇ ਕੋਲੇ।
ਠੀਕ ਆ ਬਾਈ।
ਹਾਂ, ਇਹ ਦੂਜੇ ਸੂਏ ਦੀ ਹੈਗੀ।
ਓਕੇ ਬਾਈ।
ਪਹਿਲੇ ਸੂਏ ਤਾਂ ਕਹਿੰਦਾ ਦੂਜੇ ਸੂਏ 34-35 ਕਿਲੋ ਦੁੱਧ ਦੇ ਗਈ ਸੀ।
ਫੇਸ ਫੂਸ ਬੜਾ ਪਿਆਰਾ ਹਨਾ।
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਆਪ ਉਹਨਾਂ ਨੇ ਇਹ 40 127 ਦੀ ਦੱਸੀ ਹੈਗੀ।
ਠੀਕ ਆ।
ਕੱਦ ਫੁੱਲ ਆ, ਬਰੀਡ ਫੁੱਲ ਆ, ਸੀਮਨ ਲੱਗਿਆ ਲਗਵਾਇਆ, ਵੈਸੇ ਸੀਮਨ ਦੇ ਕਾਬਲ ਵੀ ਆ, ਪੂਰੀ ਵੱਡੇ ਕੱਦ ਕਾਠ ਚ ਆ।
ਵੱਡੇ ਕੱਦ ਦੀ ਆ ਫੁੱਲ, ਖੁੰਝੀ ਨਹੀਂ ਕਿਸੇ ਪਾਸੋਂ।
ਚਾਰ ਥਣ ਹਨਾ?
ਚਾਰ ਹੀ ਥਣ।
ਠੀਕ ਹੈ।
ਇਹ ਤਾਂ ਆਪਣੇ ਕੋਲੇ ਆ ਕੇ ਬਸ ਇਹਨਾਂ ਨੇ ਕੱਲ ਦੇ ਕੱਖ ਜੇ ਨਹੀਂ ਚੱਕਿਆ, ਉਹ ਰੰਭੀ ਜਾਂਦੀ ਉਹ ਵੀ।
ਠੀਕ ਆ ਬਾਈ, ਤੇ ਇਹਦਾ ਕੀ ਮੁੱਲ ਆ ਜਾਇਜ਼?
ਇਹਦਾ ਮੁੱਲ ਹੈਗਾ 25,000 ਡਾਕਟਰ।
ਮਾਨਤਾਨ?
ਮਾਨਤਾਨ ਹੋ ਜੂ।
ਠੀਕ ਆ ਬਾਈ, 25,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂ।
ਗੋਲ ਕੰਨ ਆ ਜਮਾ। ਕੋਈ ਐ ਨਹੀਂ ਖੁੰਝੀ ਨਹੀਂ ਕਿਸੇ ਪਾਸਿਓਂ।
ਬਹੁਤ ਚੰਗੀ ਆ, ਵੱਡੇ ਕੱਦ ਵਾਲੀ ਆ।
ਇਹ ਤਾਂ ਹੁਣ ਐ ਡਾਕਟਰ ਅੱਗੇ ਐਵੇਂ ਕਿ ਠੰਡ ਲੱਗ ਗਈ ਸੀ, ਉਦੋਂ ਬੱਸੀ ਤੇ ਐਵੇਂ 2000 ਰੁਪਿਆ ਲੱਗ ਗਿਆ, ਨਾਲੇ 3000 ਘਾਟੇ ਨਾਲ ਦਿੱਤੀ।
ਠੀਕ ਆ।
10,000 ਖੜਾਉਣੀ ਪੈ ਗਈ। ਆਪਾਂ ਉਦੋਂ ਦੇ ਨਵਾਏ ਨਹੀਂ ਪਸ਼ੂ, ਉਦੋਂ ਦੇ ਜਿਉਂ ਠੰਡ ਹੋਈ ਆ। ਕੀ ਕਹਿਣਾ ਮੌਸਮ ਸਾਫ਼ ਹੋਏ ਨਵਾ ਦਈਏ।
ਸਹੀ ਗੱਲ ਆ ਬਾਈ।
ਵੀ ਕੋਈ ਜ਼ਿਆਦਾ ਨਹੀਂ ਪਸ਼ੂ ਨੂੰ, ਉਹ ਤਾਂ ਬੰਦੇ ਨੂੰ ਕੋਲੇ ਆ ਕੇ ਪਤਾ ਲੱਗ ਜਾਣਾ। ਹੁਣ ਪਿੱਠ ਪੁੜਾ ਇਹਦਾ ਐਂ ਦੇਖ ਲਓ ਵੀ ਕਿੰਨਾ ਚੌੜਾ ਤੇ ਮੂੰਹ ਮੱਥਾ ਦੇਖ ਲਓ ਬੱਸੀ ਦਾ।
ਕੱਦ ਹੀ ਬਹੁਤ ਆ ਯਾਰ ਵੱਛੀ ਦਾ।
ਦੇਖੋ, ਫੁੱਲ ਕੱਦ ਆ।
ਫੁੱਲ ਕੱਦ, ਫੁੱਲ ਬਰੀਡ ਕਿ ਨਹੀਂ?
ਇਹ ਤਾਂ ਲੋਕ ਉਹੀ ਕਹਿੰਦੇ ਖੀਰੀ ਹੋਵੇ, ਖੀਰੀ ਹੋਵੇ, ਵੀ ਇਹਨੂੰ ਕੀ ਹੋ ਗਿਆ। ਅੰਦਰੋਂ ਸਾਫ਼ ਹੋਵੇ ਪਸ਼ੂ।
ਸਹੀ ਗੱਲ।
ਇੱਥੇ ਦਾ ਬੱਚਾ ਲਿਆਉਣਾ ਔਖਾ।
ਲਿਆਉਣਾ ਔਖਾ ਬਈ।
ਇੱਥੋਂ ਆਉਣਾ, ਇੱਥੋਂ ਦੇ ਘਰੋਂ ਦੀ 20,000 ਖਾ ਜਾਂਦੀ ਆ।
ਮੁੱਲ ਵੀ ਜਾਇਜ਼ ਆ ਕਿ ਨਹੀਂ? ਖਿੱਚ ਕੇ ਮੁੱਲ ਰੱਖਿਆ ਬਾਹਲਾ ਬਾਈ ਨੇ ਮੁੱਲ ਨਹੀਂ ਰੱਖਿਆ। ਕੱਦ ਬਹੁਤ ਆ ਵੱਛੀ ਦਾ, ਪਲੀ ਵੀ ਬਹੁਤ ਆ ਗਈ। ਸਹੀ ਗੱਲ ਆ, ਢਾਂਚਾ ਹੀ ਦੱਸ ਦਿੰਦਾ ਵਹਿੜ ਦਾ ਤਾਂ ਕਿ ਨਹੀਂ?
ਹਾਂ। 25 ਕਿਲੋ ਦੁੱਧ ਪਹਿਲੀ ਗਾਰੰਟੀ ਆ, ਉਹ ਬੰਦਿਆਂ ਨੇ ਦਿੱਤੀ ਇਹਦੀ।
ਠੀਕ ਆ।
ਹਾਂ, ਕਹਿੰਦੇ ਬਈ 25 ਕਿਲੋ ਇਹਦੀ ਮਾਂ ਨੇ ਦਿੱਤਾ ਸੀ ਪਹਿਲੇ ਸੂਏ। 35 ਕਿਲੋ ਦੂਜੇ ਸੂਏ ਤੇ ਦਿੱਤਾ ਕਹਿੰਦੇ ਦੁੱਧ ਉਹਨੇ।
ਠੀਕ ਆ ਬਾਈ। ਅੱਗੇ ਆ ਗਈ ਜਰਸੀ। ਗੱਭਣ ਆ ਇਹ?
ਹਾਂਜੀ, ਇਹ 4 ਮਹੀਨਿਆਂ ਤੋਂ ਉੱਤੇ ਹੋ ਗਈ, 8-10 ਦਿਨ।
ਠੀਕ ਆ।
ਠੀਕ ਹੈ ਨਾ? ਮਾੜਾ ਜਿਹਾ ਡਾਕਟਰ ਦਿਖਾ ਦੇ ਵੀ ਇਹਦਾ ਫੇਸ ਥੋੜਾ ਜਿਹਾ ਨੱਕ ਨਾ ਵਿੰਗਾ ਹੈਗਾ। ਮੁੜ ਕੇ ਅਗਲਾ ਕਹਿੰਦਾ ਯਾਰ ਕੋਲੇ ਆ ਕੇ ਤੁਸੀਂ ਦੱਸਿਆ ਨਹੀਂ, ਐ ਨਹੀਂ ਕਰਿਆ। ਐਵੇਂ ਹੈ ਮਾੜਾ ਜੀ। ਖਾਣ ਪੀਣ ਦੀ ਕੋਈ ਦਿੱਕਤ ਨਹੀਂ, ਕੋਈ ਬੁੱਲ ਨਹੀਂ ਬਾਹਰ ਹੈਗਾ ਇਹਦਾ।
ਓਕੇ।
ਵੀ ਜਾਂ ਤਾਹਾਂ ਵਾਲਾ ਬੁੱਲ ਬਾਹਰ ਆ, ਥੱਲੜਾ ਉਧਰ ਫਿਰਦਾ।
ਠੀਕ ਆ।
ਯਾਨੀ ਪੂਰੇ ਦਾ ਪੂਰਾ ਮਾੜਾ ਜਿਹਾ ਤਾਹਾਂ ਤੋਂ ਨੱਕ ਦੀ ਕੁੰਬਲ ਟੇਢੀ ਹੋਈ ਵੀ ਆ।
ਆਪਣੀ ਚੈੱਕ ਕਰਾਈ ਵੀ ਆ।
ਆਪਣੀ ਚੈੱਕ ਕਰਾਈ ਵੀ ਆ, ਅਗਲਾ ਆਪਦੀ ਕਰਾਵੇ।
ਠੀਕ ਆ। ਝੋਲੀ ਕਿਵੇਂ ਆ?
ਝੋਲੀ
ਲੈ।
ਠੰਡੀ ਸੀਲ ਬਥੇਰੀ ਆ।
ਮੈਂ ਕਹਿੰਦਾ ਅਡਰ ਬਣਾਉਣ ਲੱਗ ਗਈ ਹਨਾ।
ਅਡਰ ਬਣਾਉਣ ਕੀ ਲੱਗੀ, ਫੁੱਲ ਬਣਾ ਗਈ।
ਸਹੀ ਗੱਲ ਆ ਬਾਈ।
ਕਿਹੜਾ ਬੱਚਾ ਕੱਢਦਾ। ਇਹ ਪਿਓਰਟੀ ਦੀ ਆ।
ਖੋਲ ਦਿੱਤੀ। ਓਕੇ, ਜਰਸੀ ਬਰੀਡ ਆ, ਕਲਰ ਚੰਗਾ, ਫੇਸ, ਟੋਆ ਟੂਆ, ਬੋਦੀ ਬਾਦੀ ਪੂਰੀ ਚੰਗੀ।
ਇਹਦੇ ਵੀ ਪਤਾ ਨਹੀਂ 40 4 21 ਪਤਾ ਨਹੀਂ ਕਿੰਨਾ ਕਹਿੰਦਾ ਸੀਗਾ। ਲੱਗਿਆ ਵਾਗਾ।
ਠੀਕ ਆ ਬਾਈ।
ਆਪ ਇਹ 38 ਦੀ ਆ ਕਹਿੰਦਾ।
ਠੀਕ ਆ। ਤੋਰਾ ਤੂਰਾ ਇੱਕ ਨੰਬਰ ਆ ਕਰਮਾਂ ਵਾਲੀ ਦਾ।
ਤੇ ਨਾਲੇ ਨਿੱਕੀ ਜੀ ਨੀ ਕੋਈ ਡਾਕਟਰ ਇਹ। ਵੀ ਗੱਦੀ ਕੁੱਤਾ ਜਾਹੂ, ਪੰਜਾਬ ਵਾਲੀ ਨਿੱਕੀ ਜੀ ਹੋਊ।
ਸਹੀ ਗੱਲ ਆ ਬਾਈ। ਇਹਦਾ ਮੁੱਲ ਫਿਰ ਜਾਇਜ਼?
ਇਹਦਾ ਮੁੱਲ ਫੋਨ ਤੇ ਕਰਾਂਗੇ ਡਾਕਟਰ।
ਜਾਇਜ਼ ਹੀ ਹੋ?
ਹਾਂ, ਜਾਇਜ਼ ਹੀ ਹੋਊਗਾ। ਕਈ ਵਾਰੀ ਕੋਈ ਵੇਚਣ ਵਾਲਾ ਭਰਾ ਲੈ ਲੈਂਦਾ ਹੈਗਾ। ਮੈਥੋਂ ਆਮ ਹੀ ਲੈ ਜਾਂਦੇ ਆ।
ਠੀਕ ਆ।
ਵੇਚਣ ਵਾਲੇ।
ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਾਇਜ਼ ਮੁੱਲ ਰੱਖਾਂਗੇ, ਮੁੱਲ ਫੋਨ ਤੇ ਹੋਊ, ਖਿੱਚ ਕੇ ਮੁੱਲ ਰੱਖਾਂਗੇ ਬਾਈ। ਮੁੱਲ ਖੈਰ ਬਾਈ ਦੇ ਜਾਇਜ਼ ਹੀ ਹੁੰਦੇ ਆ ਬਾਈ।
ਥੋੜਾ ਜਿਹਾ ਬਾਈ ਕਹਿੰਦਾ ਪਰਦਾ ਰੱਖਣਾ ਪੈਂਦਾ।
ਨਹੀਂ, ਵੇਚਣ ਵਾਲਾ ਫਿਰ ਬਾਈ ਜੇ ਹੁਣ ਆਪਾਂ ਅੱਜ ਮੁੱਲ ਕਰਤਾ, ਫਿਰ ਵੇਚਣ ਵਾਲਾ ਹੱਥ ਨਹੀਂ ਪਾਉਂਦਾ। ਜੇ ਮੁੱਲ ਜਾਇਜ਼ ਆ, ਵੇਚਣ ਵਾਲਾ ਮੈਥੋਂ ਆਮ ਹੀ ਲੈ ਜਾਂਦੇ ਵੇਚਣ ਵਾਲੇ ਬਾਈ।
ਠੀਕ ਆ ਬਾਈ।
ਨਾ ਗੱਭਣਾਂ ਤਾਂ ਖਾਸ ਕਰਕੇ ਹੀ ਨਹੀਂ ਛੱਡਦੇ।
ਓਕੇ। ਤੇ ਆਹ ਵਹਿੜ ਦਾ ਕੀ ਹਿਸਾਬ ਕਿਤਾਬ ਆ ਬਾਈ?
ਇਹਦਾ ਡਾਕਟਰ 37 ਕਿਲੋ ਦੁੱਧ ਦਾ ਰਿਕਾਰਡ ਆ। ਤਿੰਨ ਥਣਾਂ ਤੋਂ।
ਠੀਕ ਆ।
ਜਮਾਂਦਰੂ ਤਿੱਲ ਆ।
ਓਕੇ।
ਉਹ ਬੰਦਿਆਂ ਨੇ ਦੱਸਿਆ ਵੀ 2 ਤਰੀਕ ਦਾ ਸੀਮਨ ਭਰਾਇਆ ਵਾ ਇਹਦੇ।
ਠੀਕ ਆ ਜੀ।
ਤੇ ਭਰਾਇਆ ਵਾ ਵੀ ਇਹਦੇ ਪੂਰਾ ਵਧੀਆ ਹੈਗਾ, ਕੋਈ ਮਾੜਾ ਨਹੀਂ ਭਰਾਇਆ ਵਾ। ABS ਦਾ ਭਰਾਇਆ, ਮੈਜਿਕ ਦਾ।
ਓਕੇ ਬਾਈ।
ਠੀਕ ਹੈ ਨਾ?
ਠੀਕ ਹੈ ਬਾਈ।
ਇਸ ਟਾਈਮ ਇਹਦੇ ਥੱਲੇ ਦੁੱਧ ਹੈਗਾ 11 ਕਿਲੋ, ਆਪਾਂ ਚੋ ਕੇ ਲਿਆਂਦਾ ਤੜਕੇ।
ਠੀਕ ਹੈ ਬਾਈ।
ਤੜਕੇ ਆਈ ਆ ਆਪਣੇ ਕੋਲ, ਹੁਣੀ ਆਈ ਆ, ਤੁਹਾਨੂੰ ਰੋਕਿਆ ਹੀ ਸੀਗਾ ਤੁਹਾਡੇ ਸਾਹਮਣੇ ਵੀ ਘੰਟਾ ਆ ਜਾਣ ਦਿਓ।
ਸਹੀ ਗੱਲ ਹੈ ਬਾਈ।
ਆਉਣ ਵਾਲੀ ਕੋਈ ਝੂਠ ਵਾਲੀ ਗੱਲ ਨਹੀਂ। ਅਗਲਾ ਇਹਨੂੰ 9 ਤੇ 10 ਕਿਲੋ ਦੁੱਧ ਮੰਨ ਕੇ ਲੈ ਕੇ ਜਾਵੇ।
ਠੀਕ ਹੈ ਬਾਈ।
ਤਿੰਨ ਥਣਾਂ ਜਿਹੜੇ ਉਹਨਾਂ ਦੀ ਜਮਾ ਓਕੇ ਸਾਫ ਹੋਊ, ਮੋਗੇ ਵਾਂਗੂ ਵਰਦੀ ਆ।
ਠੀਕ ਆ। ਇੱਧਰਲਾ ਪਿਛਲਾ ਥਣ ਹੀ ਆ ਨਾ?
ਇਧਰਲਾ ਪਿਛਲਾ ਥਣ ਆ, ਕਪੈਣੀ ਵਾਲਾ ਮਗਰਲਾ।
ਠੀਕ ਆ ਬਾਈ। ਬਾਕੀ ਤਿੰਨੇ ਓਕੇ ਆ, ਹੈਂ?
ਤੇ ਨਾਲੇ ਏਡਾ ਕੱਦ, ਕਿਤੇ ਨਿੱਤ ਨਹੀਂ ਵਹਿੜਾਂ ਜੰਮਦੀਆਂ।
ਸਹੀ ਗੱਲ ਆ ਬਾਈ। ਕੱਦ ਹੀ ਬਹੁਤ।
ਜੇ ਇਹਦੇ ਅੰਦਰ ਕੁਛ ਸੀਗਾ ਤਾਂ ਹੀ ਸੂਈ ਆ। ਠੀਕ ਆ, ਉਹ ਕਹਿੰਦਾ ਵੀ ਸਾਨੂੰ ਜਾਣੀ ਇਹ ਜਿਹੜੀ ਸੂਈ ਸੀਗੀ ਮਾਰਚ ਚ।
ਠੀਕ ਹੈ ਜੀ।
ਮੁੜ ਕੇ ਇੱਥੇ ਗਰਮੀ ਬਾਹਲੀ ਪਈ, ਸਾਥੋਂ ਗੱਭ ਰਹੀ ਨਹੀਂ।
ਓਕੇ।
ਹੁਣ ਇਹਦੇ ਕਹਿੰਦੇ ਭਰਾਇਆ ਹੈਗਾ। ਤੇ ਹੁਣ ਇਹਦਾ 2 ਤਰੀਕ ਦਾ ਟੀਕਾ ਭਰਾਇਆ ਵਾ ਇਹਦੇ।
ਠੀਕ ਆ ਬਾਈ। ਖੋਲ ਦੇ ਬਾਈ, ਤੋਰ ਦੇ। ਫੁੱਲ ਕੱਦ, ਫੁੱਲ ਬਰੀਡ ਬਾਈ, ਤੇ ਸੀਮਨ ਲੱਗਿਆ ਵਾ, ਫੇਸ ਦੀ ਬਿਊਟੀ, ਬੋਦੀ ਬਾਦੀ ਜਾਨ ਵਾਲੀ ਆ।
ਇਹਦੀ ਤਾਂ ਗੱਭਣਾਂ ਵਾਂਗੂ ਝੋਲੀ ਪੱਟੀ ਵੀ ਆ ਹੁਣ। ਪਿਓਰਟੀ ਵਾਲਾ ਕੋਈ ਪੱਟੂ।
ਸਹੀ ਗੱਲ ਆ ਬਾਈ। ਕਿਆ ਬਾਤ।
ਗੋਲ ਕੰਨ ਦੀ ਆ, ਕੋਈ ਐ ਨਹੀਂ ਰੰਗ ਹੀ ਕਾਲਾ ਹੈਗਾ।
ਢਾਂਚਾ ਹੀ ਬੜਾ ਵੱਡਾ ਵਹਿੜ ਦਾ।
ਢਾਂਚਾ ਆ, ਗੱਡੀ ਚ ਆਈ ਨਾ ਮਗਰੋਂ ਛਿੱਲੀ ਗਈ, ਦਿਖਾ ਦਿਓ।
ਹਾਂ, ਪੂਛ ਤੇ ਥੋੜਾ ਜ਼ਖਮ ਜਿਹਾ ਹੋ ਗਿਆ।
ਜ਼ਖਮ ਬੰਗੇ ਨਾਲ ਲੱਗ ਗਈ, ਹਰ ਕੇ ਲੀੜਾ ਲਪੇਟਾ ਨੇ ਵਿਚਾਰੇ ਨੇ। ਮਗਰ ਲੰਘਦੀ ਸੀਗੀ ਉਹ ਤੋਂ।
ਠੀਕ ਆ।
ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਬਲੈਰੋ ਮਿਲੀ ਨਹੀਂ। ਥੋੜਾ ਜਿਹਾ ਮੈਂ ਲਈ ਸੀ ਪਹੁੰਚ ਉਹਨਾਂ ਤੋਂ, ਕਿਰਾਏ ਦਾ ਲਾਲਚ ਕਰ ਗਿਆ ਬੰਦਾ, ਹੱਥੀਂ ਕਰਾਤਾ ਉਹਨੇ।
ਠੀਕ ਆ ਬਾਈ। ਤੇ ਕੀ ਮੁੱਲ ਆ ਇਹਦਾ ਫਿਰ?
ਇਹਦਾ ਮੁੱਲ 24,000 ਆ ਡਾਕਟਰ।
ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ।
ਜਮਾ ਜਾਇਜ਼ ਮੁੱਲ ਆ, 24,000 ਰੁਪਿਆ, ਮਾਣ ਤਾਣ ਕੋਈ।
ਜਿੰਨੇ ਦੀ ਆਪਾਂ ਦੇਵਾਂਗੇ, ਓਨੇ ਦਾ ਤਾਂ ਦੁੱਧ ਹੀ ਪਾ ਜੂਗੀ ਇਹ।
ਦੁੱਧ ਹੀ ਪਾ ਜੂ, ਸਹੀ ਗੱਲ ਆ। ਬਾਕੀ ਜੇ ਰਹਿ ਰੂ
ਜੇ ਏਡੇ ਢਾਂਚੇ ਦੀ ਜਮਾ ਥਣ ਤੋਂ ਸਹੀ ਹੁੰਦੀ, 50,000 ਰੁਪਏ ਦੀ ਵਹਿੜ ਸੀ ਇਹ।
ਸਹੀ ਗੱਲ ਆ ਬਾਈ। ਕੱਦ ਹੀ ਬਾਹਲਾ ਕਰਮ ਵਾਲੀ ਦਾ।
ਖਾਣ ਪੀਣ ਨੂੰ ਖੁੱਲੀ ਆ, ਚਾਰ ਸਾਰੀਆਂ ਦਾ ਛੱਡਾ ਵਾ ਖਾ ਲੂ।
ਠੀਕ ਆ ਬਾਈ। ਧੰਨਵਾਦ।